SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਅਸੀਂ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਹਾਜ਼ਰ ਹਾਂ। ਮੈਂ ਹਾਂ ਹਰਮਨਪ੍ਰੀਤ ਕੌਰ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਚੋਣ ਕਮਿਸ਼ਨ ਦੀ। ਕਹਿੰਦੇ ਚੋਣ ਕਮਿਸ਼ਨ ਦੇ ਵੱਲੋਂ ਖੜਗੇ ਤੇ ਨੱਡਾ ਨੂੰ ਨੋਟਿਸ ਜਾਰੀ ਕੀਤਾ ਗਿਆ ਜੀ, ਕਿਉਂ?
ਦੇਖੋ ਜੀ, ਗੱਲ ਇਹ ਕਿ ਜਦੋਂ ਹੁਣ ਚੋਣ ਪ੍ਰਚਾਰ ਸਿਖਰਾਂ ਦੇ ਉੱਤੇ ਆ ਤੇ ਵੋਟਾਂ ਦੇ ਵਿੱਚ ਕੁਛ ਕੁ ਦਿਨ ਬਾਕੀ ਆ, ਤਾਂ ਇਸ ਮੌਕੇ ਜਦੋਂ ਇੱਕ ਦੂਜੇ ਦੇ ਪੈਰ ਮਿੱਧਦਿਆਂ ਮਿੱਧਦਿਆਂ ਤੇ ਬੜਾ ਕੁਝ ਕਹੀ ਜਾਂਦੇ ਰਾਜਨੀਤਿਕ ਲੋਕ, ਇਸ ਕਰਕੇ ਜਦੋਂ ਹੁਣ ਮਰਿਆਦਾ ਤੋਂ ਸੱਖਣੀਆਂ ਗੱਲਾਂ ਹੋ ਰਹੀਆਂ ਤਾਂ ਚੋਣ ਕਮਿਸ਼ਨ ਦੇ ਵੱਲੋਂ ਦੋਨਾਂ ਵੱਡੀਆਂ ਪਾਰਟੀਆਂ ਦੇ ਪ੍ਰਧਾਨਾਂ ਨੂੰ ਨੋਟਿਸ ਜਾਰੀ ਕੀਤਾ ਗਿਆ, ਕਿਉਂਕਿ ਖੜਗੇ ਹੋਰਾਂ ਨੇ ਵੀ ਕਈ ਵਾਰੀ ਇਹੋ ਜਿਹੇ ਬਿਆਨ ਦਿੱਤੇ ਆ ਜਿਹਦੇ ਕਰਕੇ ਮਰਿਆਦਾ ਤੋਂ ਸੱਖਣੀ ਗੱਲ ਲੱਗਦੀ ਆ, ਤੇ ਆਪਾਂ ਜਾਣਦੇ ਨੱਡਾ ਹੋਰਾਂ ਨੇ ਵੀ। ਕੋਈ ਇਸ ਵੇਲੇ ਇਹ ਗੱਲ ਕਹੀ ਜਾਂਦਾ ਜੀ ਕਿ ਇਹ ਜ਼ਮੀਨਾਂ ਜਿਹੜੀਆਂ ਉਹ ਮੁਸਲਮਾਨਾਂ ਨੂੰ ਦੇ ਦੇਣੀਆਂ ਖੋਹ ਕੇ, ਕੋਈ ਇਹ ਗੱਲ ਕਹੀ ਜਾਂਦਾ ਤੁਸੀਂ ਆਹ ਕਰਦੇ, ਕੋਈ ਕਹਿੰਦਾ ਵੀ ਤੁਸੀਂ ਆਹ ਕਰਦੇ। ਇਸ ਕਰਕੇ ਜਿਹੜੀਆਂ ਮਰਿਆਦਾ ਤੋਂ ਸੱਖਣੀਆਂ ਗੱਲਾਂ ਪ੍ਰਚਾਰ ਦੇ ਮੌਕੇ ਕਹੀਆਂ ਜਾਂਦੀਆਂ, ਜੋ ਸ਼ਬਦ ਵਰਤੇ ਜਾਂਦੇ ਆ, ਉਹਨਾਂ ਦੇ ਕਰਕੇ ਤਾੜਨਾ ਕੀਤੀ ਗਈ ਆ। ਤੇ ਦੋਨਾਂ ਹੀ ਨੇਤਾਵਾਂ ਨੂੰ, ਇੱਕ ਕਾਂਗਰਸ ਦੇ ਰਾਸ਼ਟਰੀ ਪ੍ਰਧਾਨ ਮੱਲਿਕਾਰਜੁਨ ਖੜਗੇ ਤੇ ਬੀਜੇਪੀ ਦੇ ਰਾਸ਼ਟਰੀ ਪ੍ਰਧਾਨ ਜੇਪੀ ਨੱਡਾ, ਦੋਨਾਂ ਨੂੰ ਇਹ ਗੱਲ ਕਹੀ ਗਈ ਆ ਕਿ ਪ੍ਰਚਾਰ ਕਰਨ ਦੇ ਮੌਕੇ ਸ਼ਬਦਾਂ ਦੀ ਚੋਣ ਸਹੀ ਰੱਖੀ ਜਾਵੇ, ਮੁੱਦੇ ਸਹੀ ਰੱਖੇ ਜਾਣ, ਕਿਸੇ ਦੇ ਉੱਤੇ ਵੀ ਪਰਸਨਲ ਅਟੈਕ ਨਾ ਕੀਤਾ ਜਾਵੇ, ਕਿਸੇ ਦੀ ਵੀ ਬਦਖੋਹੀ ਨਾ ਕੀਤੀ ਜਾਵੇ, ਇਹ ਗੱਲ ਕਹੀ ਗਈ ਆ। ਵੈਸੇ ਆਪਣੇ ਦੇਸ਼ ਦੇ ਨੇਤਾ ਕਰਦੇ ਐਵੇਂ ਹੀ ਹੁੰਦੇ ਆ, ਕੋਈ ਕਿਸੇ ਦੀ ਘਰਵਾਲੀ ਬਾਰੇ, ਕੋਈ ਕਿਸੇ ਦੇ ਮੁੰਡੇ ਬਾਰੇ, ਕੋਈ ਕਿਸੇ ਦੇ ਹੋਰ ਮਸਲੇ ਦੇ ਬਾਰੇ ਕੁਛ ਨਾ ਕੁਛ ਕਹਿੰਦੇ ਰਹਿੰਦੇ ਆ ਤੇ ਵਿੱਚੋਂ ਬਾਅਦ ਦੇ ਵਿੱਚ ਕੁਛ ਹੋਰ ਹੀ ਨਿਕਲਦਾ। ਪਰ ਕੁੱਲ ਮਿਲਾ ਕੇ ਇਹ ਗੱਲ ਕਹਿਣੀ ਬਣਦੀ ਆ ਵੀ ਆਹ ਜਿਹੜੀਆਂ ਚੋਣਾਂ ਨੇ, ਇਹਦੇ ਵਿੱਚ ਝੂਠ, ਤੂਫਾਨ, ਕੁਫਰ ਸਾਰੀਆਂ ਸਿਆਸੀ ਪਾਰਟੀਆਂ ਦੇ ਨੇਤਾਵਾਂ ਨੇ ਬਹੁਤ ਬਹੁਤ ਵਰਤਿਆ। ਮੈਂ ਕੱਲ੍ਹ ਹੈਰਾਨ ਰਹਿ ਗਿਆ, ਦਵਾਰਕਾ ਖੇਤਰ ਦੇ ਵਿੱਚ Bharat ਦੇ ਪ੍ਰਧਾਨ ਮੰਤਰੀ ਸਾਹਿਬ ਗਏ, ਉੱਥੇ ਪਤਾ ਕੀ ਕਹਿ ਰਹੇ ਆ? ਕਹਿੰਦੇ ਆਪ ਹਮੇਂ ਮੌਕਾ ਦੀਜੀਏ ਤੇ ਜੋ ਭ੍ਰਿਸ਼ਟਾਚਾਰੀ ਲੋਕ ਹੈ ਉਨਕੀ ਸੰਪਤੀਆਂ ਕਾ ਐਕਸਰੇ ਮੈਂ ਕਰਵਾਊਂਗਾ। ਤੇ ਮੌਕਾ ਤੁਹਾਨੂੰ 10 ਸਾਲ ਤੋਂ ਦਿੱਤਾ ਹੀ ਹੋਇਆ, ਤੁਸੀਂ ਕਿਹੜਾ ਪਹਿਲੀ ਵਾਰ ਮੌਕਾ ਲੈਣਾ? ਸੋ ਮਤਲਬ ਇਹ ਹੈ ਕਿ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਚੱਲਦੀਆਂ ਵੀ ਤੁਸੀਂ ਸਾਨੂੰ ਇੱਕ ਵਾਰੀ ਮੌਕਾ ਦਿਓ, ਤੇ ਭਾਈ 10 ਸਾਲ ਦੇ ਵਿੱਚ ਤੁਹਾਡੇ ਕੋਲ ਐਕਸਰੇ ਵਾਲੀ ਮਸ਼ੀਨ ਹੈ ਨਹੀਂ ਸੀ ਜਾਂ ਕੀ ਹੈ ਨਹੀਂ ਸੀ, ਤੁਸੀਂ ਇਸ ਵਿਸ਼ੇ ਦੇ ਉੱਤੇ ਆਪ ਸੋਚ ਲੈਂਦੇ। ਸੋ ਗੱਲ ਇਹ ਜੀ ਕਿ ਲੋਕ ਵੀ ਮਗਰ ਮੁਗਰ ਲੱਗ ਜਾਂਦੇ ਆ, ਚਲੋ ਵੇਖਦੇ ਹਾਂ ਭਾਈ ਕੀ ਬਣਦਾ, ਦਿਨ ਥੋੜ੍ਹੇ ਕੁ ਰਹਿ ਗਏ ਆ। ਆਹ 25 ਤਰੀਕ ਨੂੰ ਯਾਨੀ ਕਿ ਪਰਸੋਂ ਹੀ ਤੇ ਹੈਗੀ ਆ ਦਿੱਲੀ ਦੇ ਵਿੱਚ ਚੋਣ ਦੀ ਪ੍ਰਕਿਰਿਆ, ਕਿਉਂਕਿ 6ਵੇਂ ਪੜਾਅ ਦੀਆਂ ਵੋਟਾਂ ਪੈਣਗੀਆਂ ਤੇ 7ਵੇਂ ਤੇ ਆਖਰੀ ਪੜਾਅ ਦੇ ਵਿੱਚ Punjab ਦੀ, ਹਿਮਾਚਲ ਦੀ, ਹਰਿਆਣੇ ਦੀ ਵਾਰੀ ਆ, ਤੇ ਫਿਰ ਉਸ ਤੋਂ ਬਾਅਦ ਕੰਮ ਨਿਬੜ ਜਾਣਾ 1 ਜੂਨ ਤੋਂ ਬਾਅਦ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਪ੍ਰਧਾਨ ਮੰਤਰੀ ਨਰਿੰਦਰ ਮੋਦੀ Punjab ਵੀ ਆ ਰਹੇ ਨੇ ਜੀ, ਪਟਿਆਲਾ ਦੇ ਵਿੱਚ ਰੈਲੀ ਦੀਆਂ ਤਿਆਰੀਆਂ ਜ਼ੋਰਾਂ ਸ਼ੋਰਾਂ ਦੇ ਨਾਲ ਹੋਈਆਂ ਨੇ ਜੀ।
ਹਾਂ ਬਿਲਕੁਲ ਜੀ, Bharat ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅੱਜ ਆ ਜਾਣਾ ਤੇ ਉਹਨਾਂ ਨੇ ਇੱਥੇ ਆ ਕੇ ਤੇ ਆਪਦਾ ਕੰਮਕਾਜ ਵੋਟਾਂ ਦੇ ਪ੍ਰਸੰਗ ਦੇ ਵਿੱਚ ਕਰਨਾ। ਤੇ ਉਹਨਾਂ ਨੇ ਅੱਜ ਪਟਿਆਲੇ ਦੇ ਵਿੱਚ, ਕੱਲ੍ਹ ਨੂੰ ਜੇਕਰ ਮੈਂ ਗਲਤ ਨਾ ਹੋਵਾਂ ਤਾਂ ਗੁਰਦਾਸਪੁਰ ਦੇ ਵਿੱਚ ਤੇ jalandhar ਦੇ ਵਿੱਚ ਰੈਲੀ ਕਰਨੀ ਹੈ ਤੇ ਤਿਆਰੀਆਂ ਜ਼ੋਰਾਂ ਤੇ ਆ। ਮੈਨੂੰ ਲੱਗਦਾ ਵੀ ਅੱਜ ਉਹਨਾਂ ਦੇ ਵੱਲੋਂ ਪ੍ਰਨੀਤ ਕੌਰ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਜਾਊਗਾ, ਕਿਉਂਕਿ ਉਹਨਾਂ ਦੇ ਵੱਲੋਂ ਉੱਥੇ ਰੈਲੀ ਨੂੰ ਸੰਬੋਧਨ ਕੀਤਾ ਜਾਣਾ, ਕਿਉਂਕਿ ਗਰਮੀ ਵੀ ਸਿਖਰ ਦੇ ਉੱਤੇ ਆ ਤੇ ਕੋਸ਼ਿਸ਼ ਵੀ ਉਹਨਾਂ ਦੀ ਸਿਖਰ ਦੇ ਉੱਤੇ ਆ। ਤੇ ਵੇਖਦੇ ਆ ਵੀ ਭਾਈ ਉਹ ਕਿੰਨਾ ਕੁ ਇਕੱਠ ਕਰਨ ਦੇ ਵਿੱਚ ਬੀਜੇਪੀ ਦੀ ਲੀਡਰਸ਼ਿਪ Punjab ਦੀ ਉਹ ਕਾਮਯਾਬ ਹੁੰਦੀ ਆ ਤੇ ਕੀ ਕੁਝ ਨਹੀਂ ਕਰਨ ਦੇ ਵਿੱਚ ਰਹਿੰਦੀ। ਤੇ ਪਰ ਇੱਕ ਗੱਲ ਜ਼ਰੂਰ ਆ ਵੀ ਭਾਈ ਐਤਕੀ Bharat ਦੇ ਪ੍ਰਧਾਨ ਮੰਤਰੀ ਨੇ ਵੀ Punjab 'ਚ ਪੂਰਾ ਜ਼ੋਰ ਲਾਉਣਾ, ਅਮਿਤ ਸ਼ਾਹ ਨੇ ਵੀ ਪੂਰਾ ਜ਼ੋਰ ਲਾਉਣਾ, ਤੇ ਜੇਪੀ ਨੱਡਾ ਨੇ ਵੀ ਪੂਰਾ ਜ਼ੋਰ ਲਾਉਣਾ ਤੇ ਯੋਗੀ ਆਦਿੱਤਿਆਨਾਥ ਨੇ ਵੀ ਪੂਰਾ ਜ਼ੋਰ ਲਾਉਣਾ। ਸੋ ਵੱਖ-ਵੱਖ ਨੇਤਾਵਾਂ ਨੇ ਐਤਕੀ Punjab ਦੇ ਵਿੱਚ ਪੂਰਾ ਜ਼ੋਰ ਲਾਉਣਾ। ਐਤਕੀ Punjab ਦੀਆਂ 13 ਸੀਟਾਂ ਨੂੰ ਹੀ ਇਹ ਯੂਪੀ ਦੀਆਂ 80 ਸੀਟਾਂ ਵਾਂਗੂ ਮੰਨ ਕੇ ਬੈਠੇ ਆ। ਉਧਰ ਰਾਹੁਲ ਗਾਂਧੀ ਨੇ, ਪ੍ਰਿਯੰਕਾ ਗਾਂਧੀ ਨੇ ਵੀ ਪੂਰਾ ਜ਼ੋਰ ਲਾਉਣਾ। ਉਹ ਕਹਿੰਦੇ ਵੀ ਅਸੀਂ ਵੀ ਆ ਕੇ Punjab ਦੇ ਵਿੱਚ ਤੇ ਵੱਧ ਤੋਂ ਵੱਧ ਜੋ ਕੁਛ ਕਰ ਸਕਦੇ ਉਹ ਵੀ ਕਰਨਾ ਹੈਗਾ। ਸੋ ਕਹਿਣ ਦਾ ਭਾਵ ਇਹ ਜੀ ਕਿ ਐਤਕੀ ਆਮ ਨਾਲੋਂ ਵੱਖਰਾ ਚੋਣ ਪ੍ਰਚਾਰ, ਐਤਕੀ ਵੱਖਰੀ ਭਾਂਤ ਦਾ ਚੋਣ ਪ੍ਰਚਾਰ, ਐਤਕੀ ਵੱਧ ਤੋਂ ਵੱਧ ਪ੍ਰਚਾਰ ਉਹ ਕਹਿੰਦੇ ਅਸੀਂ ਕਰਨਾ। ਤੇ ਇਹ ਆਖਰੀ ਗੇੜ ਦੇ ਵਿੱਚ ਮੇਰਾ ਖਿਆਲ ਆ ਵੀ ਇੱਕ ਇੱਕ ਸੀਟ ਦੇ ਉੱਤੇ ਐਤਕੀ ਲੜਾਈ ਸਾਰੀਆਂ ਪਾਰਟੀਆਂ ਦੇ ਵੱਲੋਂ ਲੜੀ ਜਾ ਰਹੀ ਹੈ। ਮਾਇਆਵਤੀ ਨੇ ਵੀ ਆਉਣਾ, ਮਾਇਆਵਤੀ ਨੇ ਨਵਾਂ ਸ਼ਹਿਰ ਦੇ ਵਿੱਚ ਪ੍ਰਚਾਰ ਕਰਨਾ ਆ। 25 ਤਰੀਕ ਨੂੰ ਜਦੋਂ ਦਿੱਲੀ ਦੇ ਵਿੱਚ ਵੋਟਾਂ ਪੈ ਗਈਆਂ ਤੇ Kejriwal ਨੇ ਵੀ Punjab 'ਚ ਆ ਜਾਣਾ।
ਜੀ ਬਿਲਕੁਲ, ਕਈ ਵੱਡੇ ਵੱਡੇ ਚਿਹਰੇ ਹੁਣ Punjab ਵੱਲ ਨੂੰ ਵੇਖ ਰਹੇ ਨੇ ਜੀ, Punjab ਵੱਲ ਨੂੰ ਆਉਣਗੇ। ਪਰ ਉਧਰ ਟਹਿਣਾ ਸਾਹਿਬ, ਰਾਘਵ ਚੱਢਾ ਇੱਕ ਵਾਰ ਫਿਰ ਤੋਂ ਵਾਪਸ ਆ ਗਏ ਨੇ। ਰਾਘਵ ਚੱਢਾ ਨੇ ਦਿੱਲੀ ਦੇ ਵਿੱਚ ਰੈਲੀ ਨੂੰ ਸੰਬੋਧਨ ਕੀਤਾ ਜੀ।
ਬਿਲਕੁਲ ਜੀ ਬਿਲਕੁਲ, ਰਾਘਵ ਚੱਢਾ ਦੇ ਵੱਲੋਂ ਦਿੱਲੀ ਦੇ ਵਿੱਚ ਇੱਕ ਰੈਲੀ ਨੂੰ ਸੰਬੋਧਨ ਕੀਤਾ ਗਿਆ। ਉੱਥੇ ਆਮ ਆਦਮੀ ਪਾਰਟੀ ਦੇ ਇੱਕ ਉਮੀਦਵਾਰ ਦਾ ਨਾਂ ਹੈਗਾ ਸਹੀ ਰਾਮ ਪਹਿਲਵਾਨ, ਉਹਨਾਂ ਦੇ ਹੱਕ ਦੇ ਵਿੱਚ ਉਹਨਾਂ ਦੇ ਵੱਲੋਂ ਪ੍ਰਚਾਰ ਕੀਤਾ ਗਿਆ। ਤੇ ਰਾਘਵ ਚੱਢਾ ਨੇ ਗੱਲ ਕਹੀ ਆ ਕਿ ਭਾਈ ਮੇਰੀ ਅੱਖ ਦੀ ਸਮੱਸਿਆ ਸੀ ਜਿਹਦੇ ਕਰਕੇ ਮੈਂ ਥੋੜ੍ਹਾ ਜਿਹਾ ਪਰੇ ਸੀਗਾ, ਮੈਂ ਇੰਗਲੈਂਡ ਦੇ ਵਿੱਚ ਸੀ, ਇਲਾਜ ਕਰਵਾਉਣ ਦੇ ਲਈ ਗਿਆ, ਪਰ ਹੁਣ ਠੀਕ ਆ ਤੇ ਹੁਣ ਮੈਂ ਹਾਜ਼ਰ ਹਾਂ, ਆਪਦੇ ਭਰਾ ਦੇ ਪ੍ਰਚਾਰ ਵਾਸਤੇ ਮੈਂ ਆਇਆ। ਤੇ ਅਗਲੀ ਮਹੱਤਵਪੂਰਨ ਗੱਲ ਇਹ ਆ ਬਈ ਕੱਲ੍ਹ ਉਹਨਾਂ ਨੇ ਕਿਹਾ, ਕਹਿੰਦੇ ਜੀ ਦੇਖੋ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਐਸਾ ਵੀ ਰਾਹੁਲ ਗਾਂਧੀ ਪਾਉਣਗੇ ਆਮ ਆਦਮੀ ਪਾਰਟੀ ਨੂੰ ਵੋਟ ਤੇ Kejriwal ਪਾਉਣਗੇ ਕਾਂਗਰਸ ਨੂੰ ਵੋਟ। ਤੇ ਹੁਣ ਜੇ ਦੇਖੀਏ ਤਾਂ ਇਹਦੇ Punjab 'ਚ ਕੀ ਅਰਥ ਨਿਕਲਦੇ ਆ ਵੀ ਭਾਈ Punjab ਦੇ ਵਿੱਚ ਵੀ ਕਿਤੇ ਇਹ ਕੁਛ ਤਾਂ ਨਹੀਂ ਵੀ ਉੱਤੋਂ ਉੱਤੋਂ ਡਰਾਮਾ ਚੱਲਦਾ ਹੋਵੇ ਤੇ ਢਿੱਡੋਂ ਤੁਸੀਂ ਇੱਕ ਹੀ ਹੋਵੋ, ਵੀ ਤੁਸੀਂ ਤਾਂ ਇੱਕ ਦੂਜੇ ਨੂੰ ਵੋਟਾਂ ਪਾਉਣੀਆਂ ਤੇ Punjab ਦੇ ਵਿੱਚ ਲੜਾਈ ਕਿਹੜੀ ਗੱਲੋਂ ਲੜ ਰਹੇ ਆ। ਸੋ ਗੱਲ ਇਹ ਵੀ ਪੱਖ ਹੈਗਾ ਦੂਜਾ ਸੋਚਣ ਵਾਲਾ, ਪਰ ਉਹਨਾਂ ਨੇ ਮੇਰਾ ਖਿਆਲ ਆ ਵੀ ਆਪਸੀ ਨੇੜਤਾ ਦਰਸਾਈ ਆ ਵੀ ਭਾਈ ਨੇੜਤਾ ਕਿੰਨੀ ਆ, ਸਿਧਾਂਤਕ ਤੌਰ ਦੇ ਉੱਤੇ ਅਸੀਂ ਕਿਵੇਂ ਇਕੱਠੇ ਆ। ਪਰ ਇਹ ਆ ਵੀ ਐਤਕੀ ਜਿਹੜੀਆਂ ਮੈਂ ਹੁਣ ਰਿਪੋਰਟਾਂ ਪੜ੍ਹ ਰਿਹਾ, ਕਿਉਂਕਿ ਨਾ ਕੋਈ ਸੱਟਾ ਬਾਜ਼ਾਰ ਦੀ ਰਿਪੋਰਟ ਆ ਰਹੀ ਆ, ਕੋਈ ਕਿਸੇ ਦੀ ਆ ਰਹੀ ਆ, ਉਹ ਕਿਸੇ ਦੀ ਆ ਰਹੀ ਆ। ਕੁਛ ਕੁ ਤਾਂ ਲੋਕ ਚਲੋ ਜਨੂਨੀ ਜਿਹੇ ਹੁੰਦੇ, ਇਹ ਗੱਲ ਕਹਿ ਦਿੰਦੇ ਲੈ ਜੀ ਐਤਕੀ ਨੀ ਬੀਜੇਪੀ ਦੀ ਸਰਕਾਰ ਬਣਨੀ।
ਹਾਲਾਂਕਿ ਬਣੇ ਨਾ ਬਣੇ ਉਹ ਚਲੋ ਬਾਅਦ ਦੀਆਂ ਗੱਲਾਂ ਹੈਗੀਆਂ, ਪਰ ਗੱਲ ਇਹ ਜ਼ਰੂਰ ਆ ਵੀ ਭਾਈ ਬੀਜੇਪੀ ਸਰਕਾਰ ਤਾਂ ਬਣਾਉਣ 'ਚ ਕਾਮਯਾਬ ਹੋ ਜਾਊਗੀ, ਪਰ ਇੰਨੀ ਗੱਲ ਜ਼ਰੂਰ ਆ ਜੀ ਕਿ ਐਤਕੀ ਓਨੀਆਂ ਸੀਟਾਂ ਮਿਲਣ ਦੀ ਸੰਭਾਵਨਾ ਹੈ ਨਹੀਂ। ਤੇ ਐਤਕੀ ਹੋ ਸਕਦਾ ਪਿਛਲੀ ਵਾਰ ਦੇ ਮੁਕਾਬਲਤਨ ਵਿਰੋਧੀ ਧਿਰ ਮਜ਼ਬੂਤ ਹੋਵੇ, ਜਿਵੇਂ ਕਿ ਲੱਗਦਾ। ਤੇ ਲੱਗਦਾ ਇਹ ਇਸ ਕਰਕੇ ਆ ਕਿਉਂਕਿ ਐਤਕੀ ਵੱਖ-ਵੱਖ ਥਾਵਾਂ ਦੇ ਉੱਤੇ ਏਕੇ ਦੇ ਵਿੱਚ ਆ ਕੇ India ਗੱਠਜੋੜ ਨੇ ਮੁਕਾਬਲਾ ਕੀਤਾ ਤੇ ਬੀਜੇਪੀ ਦਾ ਪਾਣੀ ਅੱਗੇ ਨਾਲੋਂ ਲੱਥਿਆ। ਹਾਲਾਂਕਿ ਉਹਨਾਂ ਨੇ ਧਰਮ ਦੇ ਆਧਾਰ ਦੇ ਉੱਤੇ ਜੋ ਜੋ ਕੁਛ ਕਰ ਸਕਦੇ ਉਹ ਕੀਤਾ ਵੀ ਆ, ਪਰ ਇਸ ਦੇ ਬਾਵਜੂਦ ਬੀਜੇਪੀ ਨੂੰ ਵੀ ਇਹ ਲੱਗ ਰਿਹਾ ਵੀ ਐਤਕੀ ਉਸ ਪੱਧਰ ਦਾ ਜਲਵਾ ਪੇਸ਼ ਨਹੀਂ ਹੋ ਰਿਹਾ। ਸੋ ਬੀਜੇਪੀ ਹੈ ਜਿਹੜੀ ਉਹ ਸਰਕਾਰ ਬਣਾਉਣ ਦੇ ਵਿੱਚ ਭਾਵੇਂ ਕਾਮਯਾਬ ਹੋ ਜਾਏ, ਪਰ ਵਿਰੋਧੀ ਧਿਰ ਐਤਕੀ ਮਜ਼ਬੂਤ ਜ਼ਰੂਰ ਰਹੂਗੀ। ਤੇ ਬਾਕੀ ਤੇ ਚਲੋ ਸਮਾਂ ਦੱਸੂਗਾ, 4 ਜੂਨ ਦਾ ਨਤੀਜਾ ਦੱਸੂਗਾ। ਪਰ ਇਹ ਗੱਲ ਜ਼ਰੂਰ ਹੈ ਜੀ ਕਿ ਜਿਸ ਤਰੀਕੇ ਦੇ ਹਾਲਾਤ ਬਣੇ ਆ, ਜਿਸ ਤਰੀਕੇ ਦਾ ਮਾਹੌਲ ਬਣਿਆ, ਇਹ Punjab ਪੱਖੀ, ਦੇਸ਼ ਪੱਖੀ ਕਿੰਨਾ ਕੁ ਇਹ ਸਮੇਂ ਨੇ ਬਿਆਨ ਕਰਨਾ। ਪਰ ਸਾਰੀਆਂ ਸਿਆਸੀ ਪਾਰਟੀਆਂ ਨੂੰ ਇਹ ਆ ਵੀ ਜੇਕਰ ਕਸਰ ਕੋਈ 5-6 ਪੜਾਵਾਂ ਦੇ ਵਿੱਚ ਰਹਿ ਗਈ ਆ ਤਾਂ 7ਵੇਂ ਪੜਾਅ ਦੇ ਵਿੱਚ ਪੂਰੀ ਕਰ ਲਈ ਜਾਵੇ। ਇਸੇ ਕਰਕੇ ਸਾਰੀਆਂ ਸਿਆਸੀ ਪਾਰਟੀਆਂ ਦੇ ਆਗੂ ਦਿਨ ਰਾਤ ਪ੍ਰਚਾਰ ਕਰ ਰਹੇ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਉਧਰ ਚਰਨਜੀਤ ਸਿੰਘ ਚੰਨੀ ਦੇ ਹੱਕ ਦੇ ਵਿੱਚ ਪ੍ਰਚਾਰ ਦੇ ਲਈ ਉਤਰੇ ਨੇ ਬਲਕੌਰ ਸਿੰਘ ਹੋਰੀ।
ਹਾਂ ਬਿਲਕੁਲ ਜੀ, ਬਿਲਕੁਲ। ਗੱਲ ਇਹ ਜੀ ਕਿ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਸਿੱਧੂ ਨੇ ਜਿਹੜੇ, ਤੇ ਉਹ ਆਪਾਂ ਜਾਣਦੇ ਜੀ ਕਿ ਕਾਂਗਰਸ ਦੇ ਹੱਕ ਦੇ ਵਿੱਚ ਸਾਫ਼ ਤੇ ਸਪਸ਼ਟ ਤੌਰ ਦੇ ਉੱਤੇ ਆ। ਉਹਨਾਂ ਦੇ ਵੱਲੋਂ ਪ੍ਰਚਾਰ ਇਸ ਤੋਂ ਪਹਿਲਾਂ Sukhpal Singh Khaira ਦੇ ਹੱਕ ਦੇ ਵਿੱਚ ਵੀ ਕੀਤਾ ਗਿਆ। ਉਸ ਤੋਂ ਪਹਿਲਾਂ ਉਹ ਰਾਜਾ ਵੜਿੰਗ ਦੇ ਕਾਗਜ਼ ਦਾਖਲ ਕਰਵਾਉਣ ਦੇ ਲਈ ਵੀ ਗਏ ਸੀ। ਜੀਤ ਮਹਿੰਦਰ ਦੇ ਪੱਖ ਦੇ ਵਿੱਚ ਵੀ, ਜੀਤ ਮਹਿੰਦਰ ਸਿੱਧੂ ਦੇ ਵੀ ਪੱਖ ਦੇ ਵਿੱਚ ਉਹ ਹੈਗੇ ਆ, ਤੇ ਲੰਘੇ ਕੱਲ੍ਹ ਉਹ jalandhar ਦੇ ਵਿੱਚ ਆਏ ਆ। ਉਹਨਾਂ ਨੇ ਇੱਥੇ ਚਰਨਜੀਤ ਸਿੰਘ ਚੰਨੀ ਦੇ ਪੱਖ ਦੇ ਵਿੱਚ ਰੋਡ ਸ਼ੋਅ ਦੇ ਵਿੱਚ ਹਿੱਸਾ ਲਿਆ। ਉਹ ਵੀ ਓਪਨ ਗੱਡੀ ਦੇ ਵਿੱਚ ਉਹ ਸਵਾਰ ਹੋ ਕੇ ਤੇ ਪੱਖ ਦੇ ਵਿੱਚ ਲੋਕਾਂ ਦੇ ਵਿਚਾਰ ਲਾਏ ਉਹਨਾਂ ਨੇ। ਤੇ ਉਹ ਵਾਰ-ਵਾਰ ਲੋਕਾਂ ਨੂੰ ਇਹ ਗੱਲ ਕਹਿ ਰਹੇ ਆ ਕਿ ਮੇਰੇ ਪੁੱਤ ਦਾ ਕਤਲ ਕਰਨ ਵਾਲੇ ਲੋਕਾਂ ਦੇ ਨਾਲ ਹਾਲੇ ਤੱਕ ਨਜਿੱਠਿਆ ਨਹੀਂ ਗਿਆ, ਨਾ ਕੇਂਦਰ ਦੀ ਸਰਕਾਰ ਨੇ ਕੁਝ ਕੀਤਾ ਤੇ ਨਾ ਸੂਬੇ ਦੀ ਸਰਕਾਰ ਨੇ ਕੁਝ ਕੀਤਾ। ਦੋਵੇਂ ਸਰਕਾਰਾਂ ਨੇ ਗੋਂਗਲੂਆਂ ਤੋਂ ਮਿੱਟੀ ਝਾੜੀ ਆ, ਦੋਵੇਂ ਹੀ ਸਰਕਾਰਾਂ ਦੇ ਵੱਲੋਂ ਸਮੇਂ ਨੂੰ ਬਸ ਟਪਾਇਆ ਗਿਆ ਤੇ ਇਸ ਕਰਕੇ ਅਸੀਂ ਅਸੰਤੁਸ਼ਟ ਹਾਂ। ਤੇ ਉਹ ਕਹਿੰਦੇ ਜੀ ਕਿ ਜੇਕਰ ਤੁਸੀਂ ਵੋਟਾਂ ਪਾਤੀਆਂ ਮੰਨ ਲਓ ਕਾਂਗਰਸ ਨੂੰ, ਤਾਂ ਮੈਨੂੰ ਇਸ ਗੱਲ ਦੀ ਪੂਰੀ ਪੂਰੀ ਆਸ ਆ ਕਿ ਇਹ ਜਿਹੜੀ ਕਾਂਗਰਸ ਪਾਰਟੀ ਦੇ ਉਮੀਦਵਾਰ ਆ ਜਿਹੜੇ ਜਿੱਤਣਗੇ, ਜਦੋਂ ਲੋਕ ਸਭਾ 'ਚ ਜਾਣਗੇ, ਤਾਂ ਇਹ ਮੇਰੇ ਪੁੱਤ ਦੇ ਕਾਤਲਾਂ ਨੂੰ ਸਜ਼ਾ ਦਿਵਾਉਣ ਦੇ ਲਈ ਤੇ ਉੱਥੇ ਆਵਾਜ਼ ਚੁੱਕਣਗੇ। ਸੋ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਆਵਾਜ਼ ਇਹਨਾਂ ਦੇ ਵੱਲੋਂ ਚੁੱਕੀ ਜਾਊਗੀ। ਸੋ ਲੱਗਦਾ ਜੀ ਕਿ ਐਤਕੀ ਲੋਕ ਉਹਨਾਂ ਦੀ ਗੱਲ ਮੰਨ ਲੈਣਗੇ, ਤੇ ਜੇ ਨਹੀਂ ਮੰਨਣਗੇ ਤਾਂ ਵੀ ਪਤਾ ਲੱਗ ਜਾਣਾ, ਕਿਉਂਕਿ ਪਿਛਲੀ ਵਾਰੀ ਜਦੋਂ jalandhar ਦੀ ਜ਼ਿਮਨੀ ਚੋਣ ਹੋਈ ਸੀ ਤੇ ਉਦੋਂ ਤਾਂ ਆਪਾਂ ਜਾਣਦੇ ਜੀ ਕਿ ਸਭ ਨੂੰ ਪਤਾ ਲੱਗ ਗਿਆ ਸੀ ਵੀ ਭਾਈ ਲੋਕਾਂ ਨੇ ਗੱਲ ਮੰਨੀ ਨਹੀਂ। ਉਦੋਂ ਵੀ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਭਾਈ ਵੋਟਾਂ ਜਿਹੜੀਆਂ ਉਹ ਰਿੰਕੂ ਨੂੰ ਨਾ ਪਾਓ, ਜਿਹੜੇ ਸੁਸ਼ੀਲ ਕੁਮਾਰ ਰਿੰਕੂ, ਕਿ ਉਦੋਂ ਕਾਂਗਰਸ ਨੂੰ ਛੱਡ ਕੇ ਤੇ ਆਮ ਆਦਮੀ ਪਾਰਟੀ 'ਚ ਆਏ ਸੀ ਤੇ ਹੁਣ ਉਹ ਹੈਗੇ ਆਪਾਂ ਜਾਣਦੇ ਬੀਜੇਪੀ ਦੇ ਵੱਲ। ਤੇ ਉਦੋਂ ਲੋਕਾਂ ਨੇ ਫੇਰ ਵੀ ਤੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਤੀਆਂ ਸੀ, ਕਾਂਗਰਸ ਦੇ ਉਮੀਦਵਾਰ ਨੂੰ ਨਹੀਂ ਸੀ ਪਾਈਆਂ। ਤੇ ਹੁਣ ਦੇਖਦੇ ਵੀ ਭਾਈ ਕੀ ਬਣਦਾ, ਪਰ ਆਸ ਕਰਦੇ ਵੀ ਐਤਕੀ ਸ਼ਾਇਦ ਲੋਕ ਉਹਨਾਂ ਦੀ ਗੱਲ ਮੰਨ ਲੈਣ ਕੁਝ ਸੀਟਾਂ ਦੇ ਉੱਤੇ ਸਿੱਧੂ ਮੂਸੇਵਾਲੇ ਦੇ ਪ੍ਰਸ਼ੰਸਕ ਆ ਜਿਹੜੇ ਉਹ ਅਸਰ ਛੱਡਣ, ਇਹ ਲੱਗਦਾ ਤਾਂ ਹੈ, ਪਰ ਬਾਕੀ ਸਮੇਂ ਨੇ ਬਿਆਨ ਕਰਨਾ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਇੱਕ ਬਿਆਨ ਦਾ ਬਹੁਤ ਜ਼ਿਆਦਾ ਰੌਲਾ ਪਿਆ ਹੋਇਆ, Sukhpal Singh Khaira ਹੋਰਾਂ ਨੇ ਜਿਹੜਾ ਪ੍ਰਵਾਸੀ ਮਜ਼ਦੂਰਾਂ ਦੇ ਬਾਰੇ 'ਚ ਬਿਆਨ ਦਿੱਤਾ ਉਹਦਾ ਬਹੁਤ ਜ਼ਿਆਦਾ ਰੌਲਾ, ਔਰ ਉਸ ਬਿਆਨ ਦੇ ਉੱਪਰ ਵੱਖਰਾ ਸਟੈਂਡ ਲੈ ਲਿਆ ਜੀ ਬਾਜਵਾ ਹੋਰਾਂ ਨੇ।
ਦੇਖੋ ਜੀ, ਗੱਲ ਇਹ ਵੀ ਸਾਰੀਆਂ ਸਿਆਸੀ ਪਾਰਟੀਆਂ ਜਿਹੜੀਆਂ ਉਹ ਇਹ ਚਾਹੁੰਦੀਆਂ ਵੀ ਆਪਾਂ ਇਹੋ ਜਿਹੇ ਬਿਆਨਾਂ ਤੋਂ ਕਿਨਾਰਾ ਕਰਕੇ ਚੱਲੀਏ। ਕੋਈ ਪਾਰਟੀ ਐਸੀ ਨਹੀਂ ਜਿਹੜੀ ਇਹ ਚਾਹੁੰਦੀ ਹੋਵੇ ਕਿ ਭਾਈ ਅਸੀਂ ਇਸ ਬਿਆਨ ਦੇ ਨਾਲ ਸਹਿਮਤ ਆ, ਕਿਉਂਕਿ ਦੇਖੋ ਵੋਟਾਂ ਪ੍ਰਵਾਸੀ ਮਜ਼ਦੂਰਾਂ ਦੀਆਂ ਵੀ ਹੈਗੀਆਂ। ਕੋਈ ਨਹੀਂ ਇਹ ਚਾਹੁੰਦਾ ਜੀ ਕਿ ਅਸੀਂ ਇਸ ਵੇਲੇ ਇਸ ਮਸਲੇ ਦੇ ਵਿੱਚ ਉਲਝ ਕੇ ਤੇ ਆਪਦੇ ਆਪ ਨੂੰ ਫਸਾ ਕੇ ਬਹਿ ਜਾਈਏ, ਕਿਉਂਕਿ ਪ੍ਰਵਾਸੀ ਮਜ਼ਦੂਰਾਂ ਦੀਆਂ ਵੋਟਾਂ ਜਿਹੜੀਆਂ ਤੇ ਉਹ ਵੀ ਘੱਟ ਨਹੀਂ ਹੈਗੀਆਂ। ਹੁਣ ludhiana ਦੀ ਗੱਲ ਕਰੀਏ, ludhiana ਤਾਂ ਪ੍ਰਵਾਸੀ ਮਜ਼ਦੂਰਾਂ ਦਾ ਗੜ੍ਹ ਹੈਗਾ। ਇਸ ਕਰਕੇ ਜਿਹੜੀਆਂ Punjab ਦੀਆਂ ਸਿਆਸੀ ਧਿਰਾਂ ਉਹ ਇਸ ਬਿਆਨ ਤੋਂ ਬਚਾਅ ਦੀ ਕੋਸ਼ਿਸ਼ ਕਰ ਰਹੀਆਂ ਵੀ ਭਾਈ ਸਾਨੂੰ ਨਹੀਂ ਪਤਾ, ਅਸੀਂ ਨਹੀਂ ਇਸ ਗੱਲ ਦੇ ਨਾਲ ਸਹਿਮਤ। ਸੁਖਪਾਲ ਖਹਿਰਾ ਖੁਦ ਇਸ ਮਸਲੇ ਦੇ ਉੱਤੇ ਸਫਾਈ ਦੇ ਚੁੱਕੇ ਆ ਕਿ ਮੈਂ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਨਹੀਂ ਆ, ਮੈਂ ਖਿਲਾਫ ਹੈਗਾ ਜੀ ਜਿਹੜੀਆਂ Punjab ਦੀਆਂ ਜ਼ਮੀਨਾਂ ਦੇ ਉੱਤੇ ਕਬਜ਼ੇ ਹੋ ਰਹੇ, ਇਸ ਗੱਲ ਦੇ ਉੱਤੇ ਵੀ ਜਿਹੜਾ ਉਹ ਮਾਲਕਾਨਾ ਹੱਕ ਮਿਲ ਰਿਹਾ ਇਹਦੇ ਉੱਤੇ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਇਸ ਗੱਲ ਦੇ ਉੱਤੇ ਇਤਰਾਜ਼ ਦੇ ਵਿੱਚ ਹੈਗੇ ਆ। ਸੋ ਦੇਖਦੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ, ਪਰ ਮੈਨੂੰ ਇਉਂ ਲੱਗਦਾ ਇਹ ਇੱਕ ਤਰੀਕੇ ਦੇ ਨਾਲ ਬਈ ਇਹਦਾ ਪ੍ਰਵਾਸੀ ਮਜ਼ਦੂਰਾਂ ਵਾਲਾ ਮਸਲਾ ਹੈ ਤਾਂ ਬਹੁਤ ਗੰਭੀਰ ਆ, ਪਰ ਕਦੇ ਵੀ ਕਿਸੇ ਨੇ ਇਸ ਗੱਲ ਨੂੰ ਗੰਭੀਰਤਾ ਦੇ ਨਾਲ ਲਿਆ ਨੀਗਾ। ਹੁਣ ਜਿਹੜੀ ਤਾਜ਼ਾ ਨਵੀਂ ਗੱਲ ਆ ਉਹ ਇਹ ਹੈ ਜੀ ਕਿ ਕੱਲ੍ਹ ਪ੍ਰਤਾਪ ਸਿੰਘ ਬਾਜਵਾ ਨੂੰ ਪੱਤਰਕਾਰਾਂ ਨੇ ਸਵਾਲ ਕੀਤਾ ਵੀ ਤੁਹਾਡੀ ਪਾਰਟੀ ਦੇ ਨੇਤਾ Sukhpal Singh Khaira ਇਹ ਗੱਲ ਕਹਿੰਦੇ ਆ ਕਿ ਜਿਹੜੇ ਪ੍ਰਵਾਸੀ ਮਜ਼ਦੂਰ ਨੇ ਉਹ ਤਾਂ ਜੀ Punjab ਦੇ ਵਿੱਚ ਕੱਢ ਦੇਣੇ ਚਾਹੀਦੇ ਆ, Punjab ਦੇ ਵਿੱਚ ਵੜਨ ਨਹੀਂ ਦੇਣੇ ਚਾਹੀਦੇ, ਇਹਨਾਂ ਨੂੰ ਜਾਇਦਾਦਾਂ ਦਾ ਅਧਿਕਾਰ ਨਹੀਂ ਹੋਣਾ ਚਾਹੀਦਾ, ਇਹਨਾਂ ਨੂੰ ਵੋਟ ਪਾਉਣ ਦਾ ਅਧਿਕਾਰ ਨਹੀਂ ਹੋਣਾ ਚਾਹੀਦਾ ਇੱਥੇ। ਤੇ ਫਿਰ ਬਾਜਵਾ ਨੇ ਇਹ ਗੱਲ ਕਹੀ ਆ ਕਿ ਇਹ ਸਾਡੀ ਪਾਰਟੀ ਦੀ ਸੋਚ ਨਹੀਂ ਆ, ਇਹ ਸਾਡੀ ਪਾਰਟੀ ਦੀ ਲਾਈਨ ਨਹੀਂ ਆ, ਇਹ ਸੁਖਪਾਲ ਸਿੰਘ ਖਹਿਰਾ ਦੇ ਆਪਣੇ ਨਿੱਜੀ ਵਿਚਾਰ ਹੋ ਸਕਦੇ ਆ, ਇਹ ਉਹਨਾਂ ਦੇ ਇੰਡੀਵਿਜੂਅਲ ਵਿਚਾਰ ਹੋ ਸਕਦੇ ਆ, ਪਰ ਅਸੀਂ ਉਹਨਾਂ ਦੇ ਇਸ ਵਿਚਾਰ ਦੇ ਨਾਲ ਜਾਂ ਮੈਂ ਉਹਨਾਂ ਦੇ ਇਸ ਵਿਚਾਰ ਦੇ ਨਾਲ ਸਹਿਮਤ ਨਹੀਂ ਆ। ਯਾਨੀ ਕਿ ਹੁਣ ਸਾਰੇ ਹੀ ਪੱਲਾ ਝਾੜ ਰਹੇ ਆ। ਉਹ ਬੰਦਾ ਚਾਹੁੰਦਾ ਜੀ ਕਿ ਆਪਾਂ ਹੁਣ ਕਿਉਂ ਗੱਲ ਪਾਉਣੀ ਹੈ ਗੱਲ ਵੀ ਭਾਈ ਕੱਲ੍ਹ ਨੂੰ ਫੇਰ ਵੋਟਾਂ ਦੀ ਲੋੜ ਤਾਂ ਆਪਾਂ ਨੂੰ ਪ੍ਰਵਾਸੀ ਮਜ਼ਦੂਰਾਂ ਦੀਆਂ ਵੋਟਾਂ ਦੀ ਵੀ ਲੋੜ ਹੈਗੀ ਆ। ਸੋ ਇਸ ਕਰਕੇ ਪ੍ਰਤਾਪ ਸਿੰਘ ਬਾਜਵਾ ਨੇ ਦੋ ਟੁੱਕ ਕੇ ਗੱਲ ਕਹੀ ਆ ਕਿ ਭਾਈ ਮੈਂ ਇਸ ਗੱਲ ਦੇ ਨਾਲ ਸਹਿਮਤ ਨਹੀਂ। ਹੁਣ ਤਾਂ ਖਹਿਰਾ ਵੀ ਇਹ ਗੱਲ ਕਹਿ ਚੁੱਕਿਆ ਕਿ ਮੇਰਾ ਇਸ ਮਸਲੇ ਨਾਲ ਕੋਈ ਸੰਬੰਧ ਨਹੀਂ। ਉਧਰੋਂ ਦੇਖੋ ਇਹ ਮਸਲਾ ਕਿੰਨਾ ਵੱਡਾ ਹੋਊਗਾ, Bharat ਦੇ ਪ੍ਰਧਾਨ ਮੰਤਰੀ ਨੇ ਬਿਹਾਰ ਦੇ ਵਿੱਚ ਇਸ ਮੁੱਦੇ ਨੂੰ ਚੁੱਕਿਆ ਕਿ Punjab ਦੇ ਨੇਤਾ ਬਿਹਾਰੀਆਂ ਦੇ ਬਾਰੇ ਕਿਹੜੀਆਂ ਗੱਲਾਂ ਕਰਦੇ ਆ।
ਜੀ ਬਿਲਕੁਲ, ਤੁਸੀਂ ਸਹੀ ਕਿਹਾ ਟਹਿਣਾ ਸਾਹਿਬ। ਖੈਰ ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਹੁਣ ਸੁਨੀਲ ਜਾਖੜ ਹੋਰਾਂ ਦੀ। ਕਹਿੰਦੇ ਸੁਨੀਲ ਜਾਖੜ ਨੇ ਵੋਟਾਂ ਦਾ ਸਮਾਂ ਵਧਾਉਣ ਦੇ ਲਈ ਚੋਣ ਕਮਿਸ਼ਨ ਨੂੰ ਚਿੱਠੀ ਲਿਖੀ ਹੈ ਜੀ।
ਹਾਂ ਬਿਲਕੁਲ ਜੀ, ਸੁਨੀਲ ਜਾਖੜ ਦੇ ਵੋਟਾਂ ਦਾ ਸਮਾਂ ਵਧਾਉਣ ਵਾਸਤੇ ਤੇ ਚੋਣ ਕਮਿਸ਼ਨ ਨੂੰ ਚਿੱਠੀ ਲਿਖੀ ਆ ਤੇ ਸੁਨੀਲ ਜਾਖੜ ਨੇ ਇਹ ਗੱਲ ਕਹੀ ਹੈ ਜੀ ਕਿ 1 ਘੰਟਾ ਪਹਿਲਾਂ ਵੋਟਾਂ ਤੇ 1 ਘੰਟਾ ਲੇਟ ਤੱਕ ਵੋਟਾਂ ਦਾ ਸਿਲਸਿਲਾ ਜੇਕਰ ਜਾਰੀ ਰਵੇ ਤਾਂ Punjab ਦੇ ਵਿੱਚ ਵੋਟ ਪਰਸੈਂਟੇਜ ਦੇ ਉੱਤੇ ਅਸਰ ਚੰਗਾ ਪੈ ਸਕਦਾ। ਉਹਨਾਂ ਨੇ ਤਰਕ ਪੇਸ਼ ਕੀਤਾ, ਉਹ ਕਹਿੰਦੇ ਦੇਖੋ ਜੀ 8 ਤੋਂ ਲੈ ਕੇ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ ਵੋਟਾਂ ਪੈਣੀਆਂ, ਉਹ ਕਹਿੰਦੇ ਵੀ ਜ਼ਰੂਰਤ ਇਸ ਗੱਲ ਦੀ ਆ ਕਿ ਆਪਾਂ ਜਿਹੜੀਆਂ ਵੋਟਾਂ ਨੇ ਉਹ ਜਿਹੜੀਆਂ ਵੱਧ ਤੋਂ ਵੱਧ ਪੈਣ, ਤੇ ਵੱਧ ਤੋਂ ਵੱਧ ਜੇਕਰ ਵੋਟਾਂ ਪੈਣਗੀਆਂ ਤਾਂ ਪਰਸੈਂਟੇਜ ਦੇ ਉੱਤੇ ਅਸਰ ਪਊਗਾ। ਉਹ ਕਹਿੰਦੇ ਜੀ ਕਿ ਗਰਮੀ ਬਹੁਤ ਆ, ਬੇਹੱਦ ਗਰਮੀ ਹੋਣ ਦੇ ਕਰਕੇ ਤੇ ਲੋਕਾਂ ਨੂੰ ਵੋਟ ਪਾਉਣ ਦੇ ਵਿੱਚ ਦਿੱਕਤ ਵੀ ਆਉਂਦੀ ਆ। ਉਹਨਾਂ ਨੇ ਇਸ ਗੱਲ ਦੀ ਮੰਗ ਕੀਤੀ ਆ ਵੀ ਸਵੇਰੇ 7 ਵਜੇ ਤੋਂ ਵੋਟਾਂ ਦਾ ਸਿਲਸਿਲਾ ਸ਼ੁਰੂ ਹੋਵੇ ਤੇ ਸ਼ਾਮੀ 7 ਵਜੇ ਤੱਕ ਵੋਟਾਂ ਪੈ ਜਾਣ। ਉਹਨਾਂ ਨੇ ਇਸ ਗੱਲ ਦੀ ਮੰਗ ਕੀਤੀ ਆ। ਉਹਨਾਂ ਨੇ ਜਿਹੜੀ ਮੰਗ ਕੀਤੀ ਹੈ ਇਹਦੇ ਉੱਤੇ ਹੁਣ ਕਿੰਨਾ ਕੁ ਅਮਲ ਹੁੰਦਾ, ਕਿਵੇਂ ਹੁੰਦਾ, ਕੀ ਨਹੀਂ ਹੁੰਦਾ, ਇਹ ਸਮਾਂ ਦੱਸੂਗਾ। ਪਰ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਜੇਕਰ ਇਵੇਂ ਹੋ ਜੇ ਤਾਂ ਜ਼ਿਆਦਾ ਚੰਗੀ ਗੱਲ ਆ। ਪਰ ਮੈਨੂੰ ਲੱਗਦਾ ਨਹੀਂ ਜੀ ਇਹਨਾਂ ਦੀ ਗੱਲ ਮੰਨੀ ਜਾਊਗੀ। ਉਹਦਾ ਕਾਰਨ ਹੈ ਵੀ ਇਕੱਲੇ Punjab ਦੇ ਵਿੱਚ ਵੋਟਾਂ ਨਹੀਂ ਪੈਣੀਆਂ, ਉਸ ਦਿਨ ਤਾਂ ਹਿਮਾਚਲ 'ਚ ਵੀ ਪੈਣੀਆਂ। ਸੋ ਜੇਕਰ 6 ਪੜਾਵਾਂ ਦੇ ਵਿੱਚ 8 ਤੋਂ 6 ਤੱਕ ਵੋਟਾਂ ਪਾਈਆਂ ਤਾਂ ਇਕੱਲੇ Punjab ਨੂੰ ਮੁੱਖ ਰੱਖ ਕੇ 7 ਤੋਂ 7 ਤੱਕ ਵੋਟਾਂ ਨਹੀਂ ਪੈਣੀਆਂ ਗੀਆਂ। ਪਰ ਸੁਨੀਲ ਜਾਖੜ ਨੇ ਚਿੱਠੀ ਲਿਖੀ ਆ, ਮੰਗ ਕੀਤੀ ਆ, ਵੇਖਦੇ ਆ ਵੀ ਭਾਈ ਉਹਨਾਂ ਦੀ ਇਸ ਮੰਗ ਦੇ ਉੱਤੇ ਕਿੰਨੀ ਕੁ ਗੌਰ ਹੁੰਦੀ ਹੈ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਹੁਣ ਗੱਲ ਕਰਦੇ ਹਾਂ ਜੀ ਅਰਵਿੰਦ Kejriwal ਹੋਰਾਂ ਦੀ ਤੇ ਸਵਾਤੀ ਮਾਲੀਵਾਲ ਕੇਸ ਦੇ ਬਾਰੇ ਚ। ਪਹਿਲੀ ਵਾਰ ਅਰਵਿੰਦ Kejriwal ਹੋਰਾਂ ਨੇ ਸਵਾਤੀ ਬਾਰੇ ਚੁੱਪੀ ਤੋੜੀ ਹੈ ਜੀ, ਕੀ ਕਹਿਣਾ ਉਹਨਾਂ ਦਾ?
ਦੇਖੋ ਜੀ, ਸਵਾਤੀ ਮਾਲੀਵਾਲ ਦੇ ਬਾਰੇ ਉਹਨਾਂ ਨੇ ਪਹਿਲੀ ਵਾਰ ਚੁੱਪ ਤੋੜੀ ਆ ਤੇ ਸਵਾਤੀ ਮਾਲੀਵਾਲ ਦੇ ਬਾਰੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਉਸ ਦਿਨ ਘਟਨਾਕ੍ਰਮ ਵਾਲੇ ਮੌਕੇ ਦੇ ਉੱਤੇ ਮੈਂ ਨਹੀਂ ਸਾਂ, ਪਰ ਪੁਲਿਸ ਦੇ ਵੱਲੋਂ ਹੁਣ ਮੇਰੇ ਮਾਪਿਆਂ ਦੇ ਕੋਲੋਂ ਵੀ ਪੁੱਛਗਿੱਛ ਕੀਤੀ ਜਾਊਗੀ, ਕੁਛ ਉਹਨਾਂ ਨੇ ਇੱਦਾਂ ਦੀ ਗੱਲ ਕਹੀ ਹੈ। ਉਧਰ ਸਵਾਤੀ ਮਾਲੀਵਾਲ ਨੇ ਇੱਕ ਟਵੀਟ ਕੀਤਾ, ਉਹ ਟਵੀਟ ਬੜਾ ਤੱਤਾ ਭਾਰਾ। ਉਹਨਾਂ ਨੇ ਕਿਹਾ ਜੀ ਕਿ ਮੈਨੂੰ ਪਾਰਟੀ ਦੇ ਇੱਕ ਨੇਤਾ ਦਾ ਫੋਨ ਆਇਆ, ਉਹਨੇ ਕਿਹਾ ਜੀ ਕਿ ਸਾਡੇ ਉੱਤੇ ਪਾਰਟੀ ਦੇ ਆਗੂਆਂ ਦੇ ਉੱਤੇ ਦਬਾਅ ਕਿੰਨਾ, ਇਹ ਦੱਸਿਆ। ਇਹ ਗੱਲ ਕਹੀ ਗਈ ਹੈ ਵਿੱਚ ਕਿ ਭਾਈ ਪਾਰਟੀ ਦੇ ਸਾਰੇ ਆਗੂ ਆ ਜਿਹੜੇ ਉਹ ਵੱਧ ਤੋਂ ਵੱਧ ਤੇ ਭਾਈ ਸਵਾਤੀ ਮਾਲੀਵਾਲ ਦੇ ਖਿਲਾਫ ਬੋਲਣ, ਵੱਧ ਤੋਂ ਵੱਧ ਇਹਦੇ ਖਿਲਾਫ ਮੁੱਦਾ ਚੁੱਕਣ ਤੇ ਇਹਦੇ ਖਿਲਾਫ ਮੁੱਦਾ ਚੁੱਕ ਕੇ ਤੇ ਵੱਧ ਤੋਂ ਵੱਧ ਗੱਲਬਾਤ ਕਰਨੀ ਚਾਹੀਦੀ ਆ। ਫਿਰ ਉਹਦੇ ਵਿੱਚ ਇਹ ਗੱਲ ਕਹੀ ਗਈ ਆ ਕਿ ਸਵਾਤੀ ਮਾਲੀਵਾਲ ਦੇ ਕੋਈ ਸਟਿੰਗ ਕੱਢ ਕੇ ਲਿਆਂਦੇ ਜਾਣ ਤੇ ਜੇਕਰ ਕੋਈ ਵੀ ਸਵਾਤੀ ਦੇ ਪੱਖ ਦੇ ਵਿੱਚ ਬੋਲਿਆ ਤੇ ਫਿਰ ਉਹ ਕਹਿੰਦੇ ਜੀ ਕਿ ਅਸੀਂ ਉਹਨੂੰ ਪਾਰਟੀ ਦੇ ਵਿੱਚੋਂ ਕੱਢ ਦੇਣਾ। ਉਹ ਕਹਿੰਦੇ ਜੀ ਪੂਰੀ ਦੁਸ਼ਮਣੀ ਟਾਈਪ ਇਸ ਵੇਲੇ ਚਲਾ ਰਹੇ ਇਹ ਪੂਰੀ ਯੋਜਨਾ, ਪੂਰਾ ਮਾਹੌਲ, ਤੇ ਇਸ ਕਰਕੇ ਭਾਈ ਇਹਨਾਂ ਨੂੰ ਲੋਕਾਂ ਨੇ ਦਰਕਿਨਾਰ ਕਰ ਦੇਣਾ। ਸੋ ਦੇਖਦੇ ਭਾਈ ਕੀ ਬਣਦਾ। ਪਰ ਇਹ ਹੈ ਵੀ Kejriwal ਹੋਰੀ ਇਸ ਮਸਲੇ ਦੇ ਉੱਤੇ ਬਿਨਾਂ ਬੋਲੇ ਹੀ ਕਿਨਾਰਾ ਕਰਕੇ ਤੇ ਵੇਲਾ ਲੰਘਾਉਣਾ ਚਾਹੁੰਦੇ ਆ। ਸਵਾਤੀ ਮਾਲੀਵਾਲ ਇਹ ਗੱਲ ਕਹਿੰਦੀ ਜੀ ਕਿ ਮੈਂ ਸੱਚੀ ਹਾਂ ਤੇ ਮੈਂ ਤਾਂ ਬੋਲਦੀ ਹਾਂ। ਸੋ ਫਿਲਹਾਲ ਤਾਂ ਭਾਈ ਇਹੋ ਜਿਹੇ ਵੇਰਵੇ ਸਾਹਮਣੇ ਆ ਰਹੇ ਆ ਤੇ ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ। ਪਰ ਇਹ ਮੁੱਦਾ ਕਾਫੀ ਗੰਭੀਰ ਆ, ਮੁੱਦਾ ਕਾਫੀ ਵੱਡਾ ਤੇ Bharat ਦੀ ਰਾਜਨੀਤੀ ਦੇ ਵਿੱਚ ਤੇ ਨਵੇਂ-ਨਵੇਂ ਮੋੜ ਲੈ ਕੇ ਆਇਆ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਹੁਣ ਗੱਲ ਕਰਦੇ ਹਾਂ ਜੀ ਜਗਤਾਰ ਸਿੰਘ ਤਾਰਾ ਦੀ। ਕਹਿੰਦੇ UAPA case ਦੇ ਵਿੱਚੋਂ ਜਗਤਾਰ ਸਿੰਘ ਤਾਰਾ ਬਰੀ ਹੋ ਗਏ।
ਹਾਂ ਬਿਲਕੁਲ ਜੀ, ਜਗਤਾਰ ਸਿੰਘ ਤਾਰਾ ਲੰਘੇ ਕੱਲ੍ਹ UAPA case, ਜਿਹਨੂੰ ਅਸੀਂ ਯੂਆਪਾ ਕਹਿ ਦਿੰਦੇ ਆ, ਉਸ ਕੇਸ ਦੇ ਵਿੱਚੋਂ ਬਰੀ ਹੋ ਗਏ ਆ। ਜਗਤਾਰ ਸਿੰਘ ਤਾਰਾ ਦੇ ਉੱਤੇ ਕਈ ਤਰ੍ਹਾਂ ਦੇ ਕੇਸ ਚੱਲਦੇ ਆ। ਤੇ ਦੂਜੀ ਗੱਲ ਇਹ ਆ ਵੀ 2012 ਦੇ ਵਿੱਚ ਗੁਰਾਇਆਂ ਦੇ ਪੁਲਿਸ ਥਾਣੇ ਦੇ ਵਿੱਚ ਉਹਨਾਂ ਦੇ ਉੱਤੇ ਪਰਚਾ ਦਰਜ ਹੋਇਆ ਸੀ UAPA ਤਹਿਤ, ਤੇ ਲੰਘੇ ਕੱਲ੍ਹ ਵੀਡੀਓ ਕਾਨਫਰੰਸਿੰਗ ਦੇ ਰਾਹੀਂ ਪੇਸ਼ੀ ਹੋਈ ਆ ਤੇ ਉਹਨਾਂ ਨੂੰ ਬਰੀ ਕਰ ਦਿੱਤਾ ਗਿਆ। ਸੋ ਉਹਨਾਂ ਦੇ ਵਕੀਲ ਹੈਗੇ VK Hundal, ਉਹਨਾਂ ਨੇ ਇਹ ਗੱਲ ਕਹੀ ਆ ਵੀ ਭਾਈ ਇਹ ਸੁਣਵਾਈ 20 ਤਰੀਕ ਨੂੰ ਨਹੀਂ ਹੋ ਗਈ ਸੀਗੀ, 20 ਤਰੀਕ ਨੂੰ ਵੀ ਜਿਹੜੇ ਪਿਛਲੀ ਤਰੀਕ ਨੂੰ, ਤੇ ਉਹ ਕਹਿੰਦੇ ਜੀ ਕਿ ਅਸੀਂ ਉਸ ਵੇਲੇ ਇਸ ਗੱਲ ਦੇ ਲਈ ਆਸਵੰਦ ਸੀ ਕਿ ਹੁਣ ਇਹਨਾਂ ਨੂੰ ਬਰੀ ਕਰ ਦਿੱਤਾ ਜਾਊਗਾ, ਤੇ ਉਹਨਾਂ ਨੇ ਕਿਹਾ ਜੀ ਕਿ ਅੱਜ ਮਾਣਯੋਗ ਅਦਾਲਤ ਨੇ ਬਰੀ ਕਰਤਾ। ਤੇ ਜਿਹੜੇ ਜਗਤਾਰ ਸਿੰਘ ਤਾਰਾ ਦੇ ਪ੍ਰਸ਼ੰਸਕ ਆ, ਸ਼ੁਭ ਚਿੰਤਕ ਆ, ਉਹਨਾਂ ਨੇ ਇਸ ਗੱਲ ਤੇ ਖੁਸ਼ੀ ਦਾ ਪ੍ਰਗਟਾਵਾ ਕੀਤਾ ਵੀ ਭਾਈ ਬਹੁਤ ਚੰਗੀ ਗੱਲ ਹੋਈ ਆ। ਉਹਨਾਂ ਨੇ ਕਿਹਾ ਜੀ ਕਿ ਦੇਖੋ ਸੱਚ ਸਾਹਮਣੇ ਆ ਗਿਆ, ਤੇ ਉਹਨਾਂ ਨੇ ਇਹ ਗੱਲ ਕਹੀ ਆ ਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਗਿਆ। ਉਹਨਾਂ ਨੇ ਕਿਹਾ ਇਹ ਇਵੇਂ ਹੀ ਹੋਣਾ ਸੀਗਾ ਕਿਉਂਕਿ ਕਸੂਰ ਕੋਈ ਹੈ ਨਹੀਂ ਸੀ।
ਜੀ ਸਰ ਸਾਹਿਬ, ਹੁਣ ਗੱਲ ਕਰਦੇ ਹਾਂ ਜੀ ਪੱਛਮੀ ਬੰਗਾਲ ਦੀ। ਕਹਿੰਦੇ ਪੱਛਮੀ ਬੰਗਾਲ 'ਚ 2010 ਤੋਂ ਬਾਅਦ ਵਾਲੇ ਸਾਰੇ OBC certificates ਜਿਹੜੇ ਨੇ ਉਹ ਰੱਦ ਕਰ ਦਿੱਤੇ ਗਏ ਨੇ ਜੀ, ਕਿਉਂ?
ਬਿਲਕੁਲ ਜੀ, ਅਸਲ ਦੇ ਵਿੱਚ ਉੱਥੋਂ ਦੀ ਕਲਕੱਤਾ ਹਾਈ ਕੋਰਟ ਦੇ ਵੱਲੋਂ, ਜਿਹਨੂੰ ਅਸੀਂ ਕੋਲਕਾਤਾ ਹਾਈ ਕੋਰਟ ਵੀ ਕਹਿੰਦੇ ਹਾਂ, ਉਹਦੇ ਵੱਲੋਂ ਇਹ ਨਵਾਂ ਫਰਮਾਨ ਜਾਰੀ ਕੀਤਾ ਗਿਆ। ਉਹਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ 2010 ਤੋਂ ਬਾਅਦ ਜਿਹੜੇ OBC, ਜਿਹਨੂੰ ਅਸੀਂ ਕਹਿੰਦੇ ਹਾਂ ਅਦਰਜ਼ ਬੈਕਵਰਡ ਕਲਾਸਿਸ ਸਰਟੀਫਿਕੇਟ ਆ, OBC certificate, ਤੇ ਉਹ ਕਹਿੰਦੇ ਜੀ ਕਿ ਉਹਨਾਂ ਨੂੰ ਸਾਰਿਆਂ ਨੂੰ ਰੱਦ ਕੀਤਾ ਜਾਵੇ ਕਿਉਂਕਿ ਇਹ ਨਿਯਮਾਂ ਦੇ ਮੁਤਾਬਕ, ਇਹ ਜਿਹੜੀ ਬੈਕਵਰਡ ਕਮਿਸ਼ਨ ਦੀਆਂ ਹਦਾਇਤਾਂ ਦੇ ਮੁਤਾਬਕ ਨਹੀਂ ਬਣਾਏ ਗਏ। ਸੋ ਜਿਨ੍ਹਾਂ ਨੇ 2010 ਤੋਂ ਪਹਿਲਾਂ ਇਹਨਾਂ ਸਰਟੀਫਿਕੇਟਾਂ ਦੇ ਆਧਾਰ ਦੇ ਉੱਤੇ ਨੌਕਰੀ ਲਈ, ਉਹ ਚੱਲਦੀਆਂ ਰਹਿਣਗੀਆਂ। ਪਰ ਇਹ ਆ ਵੀ ਜਿਹੜਾ ਹੁਣ ਫੈਸਲਾ ਕੀਤਾ ਗਿਆ ਮਾਣਯੋਗ ਅਦਾਲਤ ਦੇ ਵੱਲੋਂ ਵੀ ਇਹ ਸਾਰੇ ਸਰਟੀਫਿਕੇਟ ਰੱਦ ਕੀਤੇ ਜਾਣ, ਉਹਦੇ ਨਾਲ ਪੱਛਮੀ ਬੰਗਾਲ ਦੇ ਵਿੱਚ OBC certificate ਆ ਜਿਹੜੇ 5 ਲੱਖ ਦੇ ਕਰੀਬ ਰੱਦ ਹੋ ਜਾਣੇ।
ਜੀ ਬਿਲਕੁਲ। ਟਹਿਣਾ ਸਾਹਿਬ, ਇੱਕ ਬੜੀ ਹੈਰਾਨ ਕਰਦੀ ਖਬਰ ਸਾਹਮਣੇ ਆਈ ਹੈ ਜੀ, ਕਹਿੰਦੇ ਕਿ ਦੋਸਤੀ ਕਰਨ ਤੋਂ ਨਾ ਕਰਨ ਤੇ ਕੁੜੀ ਨੂੰ ਵੱਢ ਦਿੱਤੇ ਜੀ, ਇਹ ਕਿੱਥੋਂ ਦੀ ਖਬਰ ਹੈ?
ਬਿਲਕੁਲ ਜੀ, ਇਹ ਲੁਧਿਆਣੇ ਦੀ ਖਬਰ ਹੈ। ਲੁਧਿਆਣੇ ਦੀ ਜੇਕਰ ਮੈਂ ਗਲਤ ਨਾ ਹੋਵਾਂ ਤਾਂ ਚੀਮਾ ਕਲੋਨੀ ਆ, ਇੱਥੋਂ ਦੀ ਇਹ ਜਾਣਕਾਰੀ ਸਾਹਮਣੇ ਆਈ ਹੈ। ਇੱਥੇ ਇੱਕ ਕੁੜੀ ਟਿਊਸ਼ਨ ਪੜ੍ਹਨ ਜਾਂਦੀ ਸੀ ਤੇ ਉਹਨੂੰ ਇੱਕ ਮੁਸਟੰਡੇ ਦੇ ਵੱਲੋਂ ਰੋਕਿਆ ਗਿਆ, ਉਹਦੀ ਬਾਂਹ ਫੜ ਲਈ ਤੇ ਕਹਿੰਦਾ ਤੂੰ ਮੇਰੇ ਨਾਲ ਫਰੈਂਡਸ਼ਿਪ ਕਰ। ਉਹਨੇ ਨਾ ਕਰਤੀ ਜਾਂ ਕੋਈ ਗੱਲ ਹੋਈ ਹੋਣੀ ਆ, ਤੇ ਉਸ ਤੋਂ ਬਾਅਦ ਇਸ ਮੁੰਡੇ ਨੇ ਆਪਦਾ ਹਥਿਆਰ ਕੱਢਿਆ ਜਿਹੜਾ ਨਾਲ ਉਹ ਲੁਕਵਾਂ ਲੈ ਕੇ ਆਇਆ ਸੀਗਾ। ਇਹਨੇ ਕੁੜੀ ਦੇ ਉੱਤੇ ਹਮਲਾ ਕਰਤਾ ਤੇ ਕੁੜੀ ਦੇ ਉੱਤੇ ਦਾਤ ਦੂਤ ਮਾਰ ਕੇ ਕੁੜੀ ਨੂੰ ਵੱਢਤਾ। ਉਸ ਤੋਂ ਬਾਅਦ ਇਹਨੇ ਖੁਦ ਦੇ ਉੱਤੇ ਹਮਲਾ ਕਰ ਲਿਆ, ਇਹਨੇ ਆਪਦੇ ਵੀ ਸੱਟਾਂ ਮਾਰੀਆਂ ਤੇ ਮਤਲਬ ਸਾਈਕੋ ਜਿਹਾ ਬੰਦਾ ਸੀਗਾ ਤੇ ਇਹਦੇ ਵੱਲੋਂ ਆਪਣਾ ਵੀ ਨੁਕਸਾਨ ਕੀਤਾ ਗਿਆ ਤੇ ਕੁੜੀ ਦਾ ਨੁਕਸਾਨ ਵੀ ਕਰ ਦਿੱਤਾ ਗਿਆ। ਪਰ ਗੱਲ ਹੈ ਵੀ ਇਹੋ ਜਿਹੇ ਮਾਨਸਿਕ ਰੋਗੀ ਵੀ Punjab ਦੇ ਵਿੱਚ ਪਾਏ ਜਾਂਦੇ ਆ।
ਜੀ ਬਿਲਕੁਲ ਸਹੀ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਲਈ ਇੰਨੇ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ, ਧੰਨਵਾਦ।